Please carry on.
ਜੀ ਪੰਧੇਰ ਸਾਹਿਬ, ਅੱਜ ਜਿਹੜਾ ਮੰਗ ਪੱਤਰ ਦੇਣ ਆਏ ਹੋ ਔਜਲਾ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਪਰ ਤੇ ਕਿੱਥੇ ਕਿੱਥੇ ਮੰਗ ਪੱਤਰ ਦਿੱਤੇ ਗਏ? ਥੋੜਾ ਥੱਲੇ ਕਰੋ ਯਾਰ, ਲੋਕ ਮੂੰਹ ਦੇ ਉੱਪਰ ਸੁੱਟ ਲਈ ਜਾਂਦੇ।
ਦੇਖੋ, ਅੱਜ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਲਗਭਗ 13 ਸੂਬਿਆਂ ਦੇ ਵਿੱਚ ਮੰਗ ਪੱਤਰ ਜਿਹੜੇ ਆ, ਜਿਹੜੇ ਐਨਡੀਏ ਦਾ ਗਠਜੋੜ ਆ ਉਹਨੂੰ ਤੇ ਇਹਦੋਂ ਗਾਂਹ ਇੰਡੀਆ ਗਠਜੋੜ ਆ ਉਹਨੂੰ ਦਿੱਤੇ ਗਏ ਆ, ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ। ਪੰਜਾਬ ਵਿੱਚ ਤੁਹਾਨੂੰ ਪਤਾ ਭਾਜਪਾ ਦਾ ਕੋਈ ਐਮਪੀ ਨਹੀਂ ਹੈਗਾ, ਕਾਂਗਰਸੀ ਆਮ ਜਾਂ ਇੱਕ ਦੋ ਆਜ਼ਾਦ ਨੇ ਔਰ ਇੱਕ ਅਕਾਲੀ ਦਲ ਦਾ ਐਮਪੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ। ਤੋ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਵਿੱਚ ਮੰਗ ਪੱਤਰ ਦਾ ਸਿਲਸਿਲਾ ਸੀ ਦਿੱਤਾ। ਮੰਗ ਪੱਤਰ ਦੇ ਵਿੱਚ ਜਿਹੜੀ 2 ਪੇਜਾਂ ਦੀ ਚਿੱਠੀ ਹੈਗੀ ਆ, ਉਹਦੀ ਜਿਹੜੀ ਲੈਟਰ ਲੱਗੀ ਹੋਈ ਆ, ਉਹ ਲੈਟਰ ਇਹ ਕਹਿ ਰਹੀ ਆ ਵੀ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਵੀ ਪਹਿਲਾ 378 ਦਿਨ ਸਾਡਾ ਮੋਰਚਾ ਚੱਲਿਆ, ਉਸ ਮੋਰਚੇ ਦੇ ਵਿੱਚ ਮੋਦੀ ਸਰਕਾਰ ਨੇ ਕਮਿਟਮੈਂਟ ਕੀਤੀ, ਚਿੱਠੀ ਲਿਖੀ ਸਾਨੂੰ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਜਿਹੜਾ ਵਾ ਕਰਜ਼ਾ ਮਾਫ 2014 'ਚ ਮੋਦੀ ਸਾਹਿਬ ਨੇ ਕਹਿਤਾ ਸੀ। ਉਸ ਚਿੱਠੀ ਵਿੱਚ ਸ਼ਹੀਦ ਪਰਿਵਾਰ ਨੂੰ ਮੁਆਵਜ਼ਾ, ਨੌਕਰੀਆਂ, ਸ਼ਹੀਦਾਂ ਦਾ ਸਮਾਰਕ, ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਮੰਗ ਕੀਤੀ ਸੀ। ਉਦੋਂ ਵੱਖ-ਵੱਖ ਥਾਵਾਂ ਤੇ ਇੱਕ ਦਿਨ ਦੋ ਦਿਨ ਕਰਕੇ ਪ੍ਰੋਗਰਾਮ ਕਿਸਾਨ 2 ਸਾਲ ਭਰ ਕਰਦੇ ਰਹੇ। ਜਦੋਂ ਉਹਨਾਂ ਨੇ ਵੇਖਿਆ ਵੀ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ, ਫਿਰ ਦੁਬਾਰਾ ਦਿੱਲੀ ਅੰਦੋਲਨ 2 ਦੋਵਾਂ ਫੋਰਮਾਂ ਵੱਲੋਂ ਸ਼ੁਰੂ ਕੀਤਾ, ਜਿਹੜਾ 13 ਫਰਵਰੀ ਤੋਂ ਚਾਲੂ ਆ। ਉਹਦੇ ਵਿੱਚ ਸਾਨੂੰ ਸਰਕਾਰ ਨੇ ਦਿੱਲੀ ਜਾਣ ਹੀ ਨਹੀਂ ਦਿੱਤਾ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, 433 ਕਿਸਾਨ ਜ਼ਖਮੀ ਕੀਤੇ ਗਏ। ਇਹ ਸਾਰਾ ਵੇਰਵਾ, ਔਰ ਇਹਦੇ ਵਿੱਚ ਉਹ ਵੇਰਵੇ ਦੇ ਨਾਲ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਉਹ ਧੱਕਾ ਦੱਸਿਆ ਗਿਆ ਵਾ ਵੀ ਆਹ ਧੱਕਾ ਸਾਡੇ ਨਾਲ ਹੋਇਆ, ਤੇ ਦੇਸ਼ ਦੇ ਚੁਣੇ ਹੋਏ ਨਵੇਂ ਐਮਪੀਜ਼ ਪਾਰਲੀਮੈਂਟ ਦੇ ਵਿੱਚ ਮਾਨਸੂਨ ਸੱਤਰ ਦੇ ਵਿੱਚ ਇਹ ਗੱਲਾਂ ਚੱਕਣ ਵੀ ਸਾਡੇ ਨਾਲ ਕੀ ਹੋਇਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਦੂਸਰਾ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਣ। ਪ੍ਰਾਈਵੇਟ ਬਿੱਲ ਵਿਰੋਧੀ ਧਿਰਾਂ ਲਿਆ ਸਕਦੀਆਂ ਵਾ, ਜੇ ਨਹੀਂ ਲੈ ਕੇ ਆਉਣਗੇ ਇਹਨਾਂ ਦਾ ਚਿਹਰਾ ਵੀ ਨੰਗਾ ਹੋਊਗਾ ਵੀ ਇਹ ਪ੍ਰਾਈਵੇਟ ਬਿੱਲ ਨਹੀਂ ਲੈ ਕੇ ਆ ਰਹੇ। ਇਹ ਪ੍ਰਾਈਵੇਟ ਬਿੱਲ ਲਿਆਉਣ ਔਰ ਉਹਦੇ ਤੇ ਇੱਕ ਪਾਰਲੀਮੈਂਟ ਦੀ ਇੱਕ ਧਾਰਾ ਵਾ, ਉਹਦੇ ਵਿੱਚ VOTING ਹੁੰਦੀ ਆ, VOTING ਕਰਵਾਉਣ, ਉਸ ਤਹਿਤ ਪਤਾ ਲੱਗੇ ਵੀ ਦੇਸ਼ ਦਾ ਕਿਹੜਾ ਐਮਪੀ ਸਾਡੇ ਹੱਕ 'ਚ ਹੈ ਤੇ ਕਿਹੜਾ ਸਾਡੇ ਹੱਕ 'ਚ ਨਹੀਂ ਹੈਗਾ। ਕਹਿ ਸਕਦੇ ਅੱਜ ਤਾਂ ਇਹੀ ਕਹਿ ਸਕਦੇ ਆ, ਇਹ ਮਾਨਸੂਨ ਸੱਤਰ 'ਚ ਪਤਾ ਲੱਗੂ ਵੀ ਵਿਰੋਧੀ ਧਿਰ ਕੀ ਕਰਦੀ ਆ ਤੇ ਕੀ। ਔਰ ਇਹ ਤੋਂ ਅਗਾਂਹ ਜਿਹੜੇ ਐਨਡੀਏ ਦੇ ਘਟਕ ਨੇ, ਨਿਤਿਸ਼ ਕੁਮਾਰ ਆ, ਠੀਕ ਆ, ਇਹ ਤੋਂ ਅਗਾਂਹ ਚੰਦਰ ਬਾਬੂ ਨਾਇਡੂ ਜੀ ਆ, ਨਵੀਆਂ ਪਾਰਟੀਆਂ, ਉਹਨਾਂ ਦਾ ਰੁਖ ਕੀ ਆ ਕਿਸਾਨਾਂ ਪ੍ਰਤੀ, ਇਹ ਵੀ ਸਾਡੇ ਸਾਹਮਣੇ ਆਜੂ ਜਦੋਂ VOTING ਹੋਊਗੀ। ਦੂਸਰਾ, ਆ ਜਿੰਨੇ ਅੱਜ ਔਜਲਾ ਸਾਹਿਬ ਸਾਨੂੰ ਇੱਥੇ ਮਿਲੇ ਨਹੀਂ ਹੈਗੇ, ਸਾਨੂੰ ਜੋ ਖਬਰ ਮਿਲ ਰਹੀ ਗੁਰਦਾਸਪੁਰ ਚ ਰੰਧਾਵਾ ਸਾਹਿਬ ਵੀ ਨਹੀਂ ਹੈਗੇ। ਇਹਦਾ ਮਤਲਬ ਸਪਸ਼ਟ ਆ ਵੀ ਔਜਲਾ ਜੀ ਤੁਹਾਡੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਜਿਹੜੇ ਦਾਅਵੇ ਕਰਦੀ ਆ, ਵੀ ਅਸੀਂ ਕਿਸਾਨਾਂ ਦੇ ਨਾਲ ਆ। ਉਹਨਾਂ ਨੂੰ ਜਲੰਧਰ ਦੀ ਇਲੈਕਸ਼ਨ ਜਿੱਤਣ ਦੀ ਹੋੜ ਲੱਗੀ ਹੋਈ ਆ, ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਸਪਸ਼ਟ ਆ। ਇਸ ਕਰਕੇ ਔਜਲਾ ਸਾਹਿਬ ਦੇ ਮੁਰਦਾਬਾਦ ਦੇ ਨਾਰੇ ਅਸੀਂ ਲਾਏ ਹੋਏ ਅੱਜ ਇੱਥੇ। ਦੂਸਰਾ, ਜੇ ਤੁਸੀਂ ਵੋਟਾਂ ਲਈਆਂ ਅੰਮ੍ਰਿਤਸਰ ਤੋਂ, ਐਮਪੀ ਬਣਾਇਆ ਤੁਹਾਨੂੰ ਅੰਮ੍ਰਿਤਸਰ ਵਾਲਿਆਂ ਨੇ, ਤੁਹਾਡੇ ਦਰ ਤੇ ਅੱਜ ਆਏ ਸੀ, ਤੁਹਾਨੂੰ ਆ ਕੇ ਮੰਗ ਪੱਤਰ ਲੈਣਾ ਸੀ। ਜੋ ਅਸੀਂ ਗੱਲਾਂ ਚੱਕੀਆਂ, ਉਹਨਾਂ ਦਾ ਬੇਟਾ ਕਹਿੰਦਾ ਵੀ ਮੈਨੂੰ ਇੰਨੀ ਸਿਆਸੀ ਸੂਝ-ਬੂਝ ਨਹੀਂ ਹੈਗੀ, ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰ ਸਕਦਾ। ਇਹਦਾ ਮਤਲਬ ਉਹਨਾਂ ਦਾ ਪੱਖ ਸਪਸ਼ਟ ਨਹੀਂ ਹੈ। ਅਸੀਂ ਰਾਜਾ ਵੜਿੰਗ ਨੂੰ ਵੀ ਦੋਸ਼ੀ ਮੰਨਦੇ ਹਾਂ, ਜਿਹੜਾ ਪ੍ਰਦੇਸ਼ ਦਾ ਅਧਿਅਕਸ਼ ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆ, ਉਹਨੇ ਵੀ ਆਪਣੇ ਪਾਰਲੀਮੈਂਟਾਂ ਨੂੰ ਨਹੀਂ ਕਿਹਾ। ਸੱਚੀਓ ਜੇ ਸਾਥੋਂ ਪਰਾਲੀ ਹੁੰਦੀ ਤਾਂ ਅਸੀਂ ਔਜਲਾ ਸਾਹਿਬ ਦਾ ਪੁਤਲਾ ਫੂਕਦੇ ਅੱਜ, ਠੀਕ ਆ। ਔਰ ਗਾਹਾਂ ਇਸ ਗੱਲਾਂ ਦਾ ਲਾਂਗੇ, ਜਵਾਬਦੇਹੀ ਲਹਾਂਗੇ ਵੀ ਕਿਵੇਂ ਕਿਸਾਨ ਘਰ ਆਉਂਦੇ ਆ ਤੇ ਐਮਪੀ ਘਰ ਕਿਉਂ ਨਹੀਂ ਮਿਲਦੇ ਹੈਗੇ।
ਤੇ ਉਹ ਦੂਜੇ ਪਾਸੇ ਕਹਿ
ਸੋ ਪੰਜਾਬ ਸਰਕਾਰ ਨੇ ਇਸ ਵਾਰ ਮੂੰਗ ਦੀ ਜਿਹੜੀ ਫਸਲ ਆ, ਉਹਦੀ ਖਰੀਦਦਾਰੀ ਨਹੀਂ, ਖਰੀਦ ਨਹੀਂ ਕੀਤੀ। ਇਸ ਤੇ ਕੀ ਕਹਿਣਾ? ਕਿਉਂਕਿ ਲਗਾਤਾਰ ਸੀਐਮ ਸਾਹਿਬ ਵੀ ਜਲੰਧਰ 'ਚ ਬੈਠੇ ਹੋਏ ਨੇ, ਤੁਸੀਂ ਕਿਹਾ ਬਾਕੀ ਸਾਰੇ ਜਲੰਧਰ।
ਦੋ ਗੱਲਾਂ, ਜਦੋਂ ਤੱਕ ਕੇਂਦਰ ਦੀ ਲੜਾਈ ਦਾ ਸਵਾਲ ਹੈ, ਉਹ ਲੜ ਰਹੇ ਹੈਗੇ ਆ, ਉਹ ਲੜੀ ਜਾ ਰਹੀ ਹੈ। ਜਦੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ, ਇਹਦਾ ਕੁੱਲ ਮਿਲਾ ਕੇ ਗੱਲ ਕਰੀਏ ਵੀ ਜਿਹੜੀ ਪੰਜਾਬ ਸਰਕਾਰ ਗੱਲਾਂ ਲੈ ਕੇ ਆਈ ਸੀ ਚੋਣਾਂ ਦੇ ਵਿੱਚ, ਉਹ ਇੱਕ ਵੀ ਵਾਅਦਾ ਵਫਾ ਨਹੀਂ ਕਰ ਸਕਦੀ ਖੇਤੀ ਸੈਕਟਰ ਲਈ। ਨਾ ਖੇਤੀ ਨੀਤੀ ਬਣੀ, ਨਾ ਕੋਈ ਫਸਲਾਂ ਦੀ ਖਰੀਦ ਹੋਈ, ਇਹ ਸਪਸ਼ਟ ਆ। ਤਾਂ ਹੀ ਉਹਨਾਂ ਨੇ ਦੇਖ ਲਿਆ, ਉਹਨਾਂ ਨੂੰ ਸਬਕ ਤਾਂ ਪੰਜਾਬ ਵਾਲਿਆਂ ਨੇ ਸਿਖਾ ਹੀ ਦਿੱਤਾ ਐਮਪੀ ਵਾਲੇ ਇਲੈਕਸ਼ਨਾਂ 'ਚ, ਤੇ ਰਹਿੰਦਾ ਖਹਿੰਦਾ ਹੁਣ ਜਲੰਧਰ ਵਾਲੇ ਦੱਸ ਦੇਣਗੇ।
ਔਜਲਾ ਸਾਹਿਬ ਦੇ ਬੇਟਾ ਕਹਿੰਦੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ, ਔਜਲਾ ਸਾਹਿਬ ਆਪ 2 ਸਾਲ ਉੱਥੇ ਜੰਤਰ ਮੰਤਰ ਤੇ ਧਰਨਾ ਦਿੱਤਾ ਕਿਸਾਨਾਂ ਦੇ ਹੱਕ ਵਿੱਚ। ਇਹ ਨਹੀਂ ਕਿਹਾ ਜਾ ਸਕਦਾ ਕਿਸਾਨੀ ਵਿਰੋਧੀ ਹੈਗੇ ਔਜਲਾ ਸਾਹਿਬ।
ਦੇਖੋ, ਜੋ ਉਹਨਾਂ ਨੇ ਪਿੱਛੇ ਕੀਤਾ ਉਹ ਆਪਣੀ ਥਾਂ ਆ, ਅੱਜ ਉਹਨਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ। ਜੇ ਤਾਂ ਔਜਲਾ ਸਾਹਿਬ ਕਹਿ ਦੇਣ ਮੈਨੂੰ ਨਹੀਂ ਸੀ ਪਤਾ, ਜੇ ਪਤਾ ਸੀ ਤੇ ਫਿਰ ਕਿਉਂ ਨਹੀਂ ਆਏ? 2 ਘੰਟੇ ਕੱਢ ਕੇ ਆ ਸਕਦੇ ਵੀ ਕਿਸਾਨ ਸਾਡੇ ਦਰ ਤੇ ਆ ਰਹੇ ਸੀ, ਉਹਨਾਂ ਦੀ ਗੱਲ ਸੁਣੀਏ। ਸਾਡਾ ਪ੍ਰੋਗਰਾਮ ਤੇ ਲਗਭਗ ਮਹੀਨਾ ਪਹਿਲਾਂ ਦਾ ਅਨਾਉਂਸਮੈਂਟ ਹੋਇਆ ਹੋਇਆ, ਪੂਰੀ ਦੁਨੀਆ ਜਾ ਰਹੀ, ਦੁਨੀਆ ਦੀ ਪ੍ਰੈਸ ਜਾ ਰਹੀ ਆ। ਇਹਦਾ ਮਤਲਬ ਸਾਨੂੰ ਇਗਨੋਰ ਕਰਨਾ, ਔਰ ਅਸੀਂ ਇਸ ਗੱਲ ਨੂੰ ਕਦੀ ਮਾਫ ਨਹੀਂ
ਹਲਕਾ ਖਡੂਰ ਸਾਹਿਬ ਦੇ ਐਮਪੀ ਦੇ ਘਰ ਦੇ ਬਾਹਰ ਵੀ ਜਿਹੜਾ ਕਿਸਾਨ ਪਹੁੰਚੇ ਨੇ ਔਰ ਕਿੰਨੇ ਕਿੰਨੇ ਸੂਬਿਆਂ 'ਚ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤੇ?
ਲਗਭਗ 13 ਸੂਬਿਆਂ ਦੇ ਵਿੱਚ ਕਿਸਾਨਾਂ ਸਾਡੀਆਂ ਦੋਵਾਂ ਫੋਰਮਾਂ ਦੇ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸਾਥੀ ਹੈਗੇ ਆ, ਮੰਗ ਪੱਤਰ ਸੈਂਕੜੇ ਐਮਪੀਜ਼ ਨੂੰ ਦੇ ਰਹੇ ਆ। ਹਾਂ, ਅੰਮ੍ਰਿਤਪਾਲ ਜੀ ਤਾਂ ਹੈ ਨਹੀਂ ਗੇ, ਉਹਨਾਂ ਦੇ ਪਿਤਾ ਜੀ ਉੱਥੇ ਸੀ, ਉਹ ਸਾਨੂੰ ਪੱਕਾ ਹੀ ਪਤਾ। ਐਜ ਏ ਐਮਪੀ, ਕਿਉਂਕਿ ਉਹ ਐਮਪੀ ਨੇ ਤਰਨਤਾਰਨ ਦੇ, ਅਸੀਂ ਮੰਗ ਪੱਤਰ ਉਹਨਾਂ ਨੂੰ ਵੀ ਦੇਣਾ ਸੀ ਇਸ
ਸਿਮਰਨ ਮਤਲਬ ਹੈ ਕਿ ਮੈਂ ਇੱਕ ਹੀ ਗਾੜ ਸ਼ੁਰੂ ਕੀਤਾ ਮੈਂ ਕਿਹਾ ਯਾਰ ਕੰਮ ਤੇ ਕਰਨਾ।
ਦੇਖੋ, ਇੱਕ ਤਾਂ ਅਗਲਾ ਕਦਮ ਹੈਗਾ ਵੀ 17 18 ਨੂੰ ਅੰਬਾਲੇ ਦੇ ਵਿੱਚ 2 ਦਿਨ ਦਾ ਮੋਰਚਾ ਐਸਐਸਪੀ ਅੰਬਾਲਾ ਖਿਲਾਫ ਖੋਲ ਰਹੇ ਆ, ਜਿਹੜੇ ਨੌਜਵਾਨ ਗ੍ਰਿਫਤਾਰ ਨੇ। ਅਗਲਾ ਪ੍ਰੋਗਰਾਮ ਤੁਹਾਨੂੰ 17 18 ਵਿੱਚ ਹੀ ਐਲਾਨ ਆ ਜਾਊਗਾ।
ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਹੈ, ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਸਾਰੀਆਂ ਵਾਜਬ ਮੰਗਾਂ ਨੇ, ਇਹ ਪੂਰੀਆਂ ਹੋਣੀਆਂ ਚਾਹੀਦੀਆਂ। ਜਦੋਂ ਵੀ ਇਹ ਜਿੱਥੇ ਮਰਜ਼ੀ ਧਰਨਾ ਲਾਉਣ, ਮੇਰੇ ਕੋਲ ਭਾਵੇਂ ਤੁਰਿਆ ਫਿਰਿਆ ਨਹੀਂ ਜਾਂਦਾ, ਮੈਂ ਧਰਨੇ 'ਚ ਵਿੱਚ ਬੈਠੂੰਗੀ, ਕਿਉਂਕਿ ਮੈਂ ਵੀ ਕਿਸਾਨ ਆ। ਨਾਲੇ ਪੰਧੇਰ ਉਹਨਾਂ ਨੂੰ ਮੈਂ ਇਹ ਬਹੁਤ ਪੁਰਾਣਾ, ਇੱਕ ਦੂਜੇ ਨੂੰ ਜਾਣਦੇ ਆ। ਇਹ ਜਾਣਦੇ ਮੇਰੇ ਬਾਰੇ ਕਿ ਮੈਂ ਇੱਕ ਕਾਮਰੇਡ ਸੋਚ ਦੀ ਔਰਤ ਆ ਤੇ ਮੈਂ ਇਹਨਾਂ ਦੇ ਨਾਲ ਧਰਨੇ ਤੇ ਬੈਠੂੰਗੀ।
ਤੇ ਜਿੱਥੇ ਤੱਕ ਮਰਜ਼ੀ ਭਾਵੇਂ ਦਿੱਲੀ ਲਾ ਲੈਣ, ਮੈਂ ਉੱਥੇ ਵੀ ਪਹੁੰਚੂ। ਸੋ ਇਹਨਾਂ ਦੀਆਂ ਮੰਗਾਂ ਬਿਲਕੁਲ ਵਾਜਬ ਨੇ ਤੇ ਵਾਜਬ ਮੰਗਾਂ ਪੂਰੀਆਂ ਕਰਨੀਆਂ ਸਰਕਾਰਾਂ ਦਾ ਹੱਕ ਬਣਦਾ। ਪਰ ਸਰਕਾਰ ਫਿਰ ਸਾਡੀ ਬਦਕਿਸਮਤੀ ਨੂੰ ਵੀ ਉਹ ਚੋਰ ਝੂਠਾ ਬੰਦਾ ਜਿਹੜਾ ਉਹ ਸਾਡੇ ਸਿਰ 'ਤੇ ਬਿਠਾ ਦਿੱਤਾ ਗਿਆ ਹੇਰਾਫੇਰੀ ਨਾਲ। 47 ਵੋਟਾਂ 'ਤੇ ਉਹਨੇ ਹੇਰਾਫੇਰੀ ਬਣੀ, ਉਹ ਆਪ ਹਾਰਦਾ ਸੀ। 26,000 ਵੋਟ ਨਾਲ ਉਹ ਹਾਰਦਾ ਸੀ। 26,000 ਦੇ ਨਾਲ ਮਤਲਬ 200-400 ਨਾਲ ਕਿਤੇ ਫਿਰ ਗਲਤ ਮਸ਼ੀਨਾਂ ਦੀ ਵਰਤੋਂ ਕਰਕੇ ਉਹ ਜਿੱਤਿਆ ਹੈ। ਤੇ ਜਿਹੜਾ ਇਸ ਤਰ੍ਹਾਂ ਝੂਠਾ ਜਿੱਤਿਆ ਹੋਵੇ ਉਹਦੇ ਪੈਰ ਨਹੀਂ ਹੁੰਦੇ, ਛੇਤੀ ਇਹਦੇ ਪੈਰ ਉਖੜ ਜਾਣਗੇ। ਇਹ ਪੌੜੀਆਂ ਜਿਹੜੀਆਂ ਕੱਛਾਂ 'ਚ ਦੇ ਕੇ ਲੋਕ ਤੁਰਦੇ ਆ, ਉਹਨਾਂ 'ਤੇ ਤੁਰਨ ਜੋਗਾ ਹੋ ਜਾਊ।
ਵਿਰੋਧੀ ਧਿਰ ਮਜ਼ਬੂਤ ਆ, ਕਿਸਾਨ ਨੇ ਸਾਰੇ ਜਿਹੜੇ ਨੇ ਉਹ ਵਿਰੋਧੀ ਧਿਰ ਦੇ ਨੇਤਾ ਨੂੰ ਜਿਹੜਾ ਐਮਪੀਆਂ ਨੂੰ ਮੰਗ ਪੱਤਰ ਦੇਣ ਪਹੁੰਚੇ ਨੇ ਬੀਜੇਪੀ ਨੂੰ ਛੱਡ ਕੇ। ਉਹਨਾਂ ਨੇ ਕਿਹਾ ਸਾਨੂੰ ਵਿਸ਼ਵਾਸ ਹੈ ਕਿ ਕੁਝ ਨਾ ਕੁਝ ਹੱਲ ਹੋਵੇਗਾ।
ਬਿਲਕੁਲ ਬਿਲਕੁਲ ਵਿਸ਼ਵਾਸ ਹੈ, ਕਿਉਂਕਿ ਮੈਂ ਨਾਲ ਹਾਂ ਤੁਹਾਡੇ।
ਪਰ ਅੱਜ ਕਿਸਾਨ ਮੰਗ ਪੱਤਰ ਔਜਲਾ ਸਾਹਿਬ ਲੈਣ ਨਹੀਂ ਆਏ, ਉਹਨਾਂ ਵਿੱਚ ਉਹ ਵੀ ਥੋੜ੍ਹਾ ਰੋਸ ਪਾਇਆ ਜਾ ਰਿਹਾ।
ਲੈਣ ਨਹੀਂ ਆਏ, ਉਹ ਘਰ ਨਹੀਂ ਆ, ਲੈਣ ਨਹੀਂ ਆਏ, ਉਹ ਇਸ ਵੇਲੇ ਲੁਧਿਆਣੇ ਆ, ਜਿਮਨੀ ਚੋਣ ਹੋਣ ਡਈ ਆ। ਉਹਦੀ ਗੱਲ ਹੋਈ ਇਹਨਾਂ ਨਾਲ ਕਿ ਮੈਂ ਨਹੀਂ ਅਵੇਲੇਬਲ, ਵੀ ਤੁਸੀਂ ਇਸ ਤਰੀਕ ਨੂੰ ਆ ਜਾਓ, ਪਰ ਇਹਨਾਂ ਦਾ ਏਜੰਡਾ ਸੀ, ਇਹਨਾਂ ਨੇ ਅੱਜ ਆਉਣਾ ਸੀ। ਮੈਂ ਇਹਨਾਂ ਦਾ ਸਵਾਗਤ ਕਰਦੀ ਆਇਆਂ ਦਾ, ਕਿਉਂਕਿ ਬਿਨਾਂ ਰੋਣ ਤੋਂ ਬਿਨਾਂ ਪਿੱਟਣ ਤੋਂ ਸਾਡੇ ਹੱਕ ਨਹੀਂ ਸਾਨੂੰ।
ਠੀਕ ਹੈ, ਕਿਸਾਨ ਠੀਕ ਹੈ, ਧੰਨਵਾਦ।